Gurdwara ਸਾਹਿਬ ਵਿੱਚ ਪਾਠ ਕਰ ਰਹੇ granthi singh ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਅੱਗੇ ਮਹਾਰਾਜ ਦੀ ਹਜ਼ੂਰੀ ਵਿੱਚ ਕਰ ਦਿੱਤੀ ਆ ਕਰਤੂਤ। ਤੁਸੀਂ ਦੇਖ ਰਹੇ ਹੋ sanjhi awaaz। Social media ਤੇ ਇੱਕ ਵੀਡੀਓ ਬੜੀ ਹੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ granthi singh ਤਾਬਿਆ ਤੇ ਬੈਠਾ ਦਿਖਾਈ ਦੇ ਰਿਹਾ ਹੈ, ਪਰ ਇਹ granthi singh ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਵਿੱਚ ਬੈਠਾ ਦੇਖੋ ਕਿਵੇਂ ਜਰਦਾ ਮਲ ਰਿਹਾ ਏ ਅਤੇ ਇਸ ਦੀ ਇਹ ਕਰਤੂਤ ਉੱਥੇ ਲੱਗੇ ਕੈਮਰੇ ਦੇ ਵਿੱਚ ਰਿਕਾਰਡ ਹੋ ਜਾਂਦੀ ਏ। ਸੋ ਜੇਕਰ granthi singh ਹੀ ਇਸ ਤਰ੍ਹਾਂ ਬੇਅਦਬੀਆਂ ਕਰਨ ਲੱਗ ਗਏ ਤਾਂ ਫਿਰ ਬੇਅਦਬੀਆਂ ਰੁਕਣਗੀਆਂ ਕਿਵੇਂ? ਕਿਉਂਕਿ ਗੁਰੂ ਘਰਾਂ ਵਿੱਚ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਗ੍ਰੰਥੀ ਸਿੰਘਾਂ ਦੀਆਂ ਹੁੰਦੀਆਂ ਨੇ, ਪਰ ਕੁਝ ਕੁ ਇਹੋ ਜਿਹੇ granthi singh ਸਾਫ਼ ਸੁਥਰੇ ਅਕਸ ਵਾਲੇ ਗ੍ਰੰਥੀ ਸਿੰਘਾਂ ਨੂੰ ਵੀ ਬਦਨਾਮ ਕਰਦੇ ਨੇ। ਸੋ ਜਿਨ੍ਹਾਂ ਦਾ ਇਹੋ ਜਿਹੀਆਂ ਚੀਜ਼ਾਂ ਬਿਨਾਂ ਨਹੀਂ ਸਰਦਾ, ਕਿਉਂ ਉਹ ਚੋਲੇ ਪਾ ਕੇ ਜਾਂ granthi singh ਬਣ ਕੇ ਆਪਣੇ ਗੁਰੂ ਦੀ ਆਪਣੇ ਹੱਥੀਂ beadbi ਕਰਦੇ ਨੇ? ਜੋ ਕੰਮ ਇਹ ਮਹਾਰਾਜ ਦੀ ਹਜ਼ੂਰੀ ਵਿੱਚ ਕਰ ਰਿਹਾ ਹੈ, ਇਸ ਦਾ ਲੇਖਾ ਇਹ ਕਿੱਥੇ ਦੇਵੇਗਾ? ਸੋ ਤੁਹਾਡੇ ਇਸ granthi singh ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।